ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਪ੍ਰਵਾਨ ਕਰਿਓ ਜੀ। ਅੱਜ ਗੱਲ ਕਰਦੇ ਹਾਂ ਜਿਹੜਾ ਸਰਬੱਤ ਖਾਲਸਾ ਉੱਨੀ ਸੌ ਛਿਆਸੀ ਦੇ ਵਿੱਚ ਹੋਇਆ ਔਰ ਇਸੇ ਹੀ ਸਾਲ ਦੇ ਵਿੱਚ ਜਿਹੜਾ ਵਾ ਅਪ੍ਰੈਲ ਦੇ ਵਿੱਚ ਜਾ ਕੇ, ਇਹ ਜਨਵਰੀ ਦੇ ਵਿੱਚ ਹੋਇਆ ਤੇ ਅਪ੍ਰੈਲ ਦੇ ਵਿੱਚ ਜਾ ਕੇ ਜਿਹੜਾ ਵਾ ਖਾਲਿਸਤਾਨ ਐਲਾਨਨਾਮਾ ਹੋਇਆ। ਪਹਿਲਾਂ ਸਰਬੱਤ ਖਾਲਸਾ ਹੋਇਆ ਤਾਂ ਫਿਰ ਜਿਹੜਾ ਖਾਲਿਸਤਾਨ ਦਾ ਮਤਾ ਪਿਆ ਉੱਨੀ ਸੌ ਛਿਆਸੀ ਅਪ੍ਰੈਲ ਦੇ ਮਹੀਨੇ, ਉਨੱਤੀ ਅਪ੍ਰੈਲ ਨੂੰ। ਇਹ ਦੋਨੇ ਚੀਜ਼ਾਂ ਇੱਕ ਦੂਜੇ ਦੇ ਨਾਲ ਜੁੜਦੀਆਂ। ਜਿਹੜਾ ਐਲਾਨ ਹੋਇਆ ਸੀ, ਉਸ ਐਲਾਨ ਦਾ ਇਹੀ ਮਤਲਬ ਸੀ ਵੀ ਸਿੱਖ ਅੱਜ ਤੋਂ ਬਾਅਦ ਅਨੰਦਪੁਰ ਦੇ ਮਤੇ ਲਈ ਨਹੀਂ ਲੜਨਗੇ, ਸਿੱਖ ਅੱਜ ਤੋਂ ਬਾਅਦ ਇੱਕ ਇੱਕ ਮੰਗ ਵਾਸਤੇ ਧਰਨੇ ਨਹੀਂ ਲਾਉਣਗੇ, ਮੁਜ਼ਾਹਰੇ ਨਹੀਂ ਕਰਨਗੇ, ਮਿੰਨਤਾਂ ਨਹੀਂ ਕਰਨਗੇ, ਤਰਲੇ ਨਹੀਂ ਕਰਨਗੇ। ਸਿੱਖ ਅੱਜ ਤੋਂ ਬਾਅਦ ਸਿਰਫ ਤੇ ਸਿਰਫ ਪੰਜਾਬ ਦੀ ਆਜ਼ਾਦੀ, ਪੂਰਨ ਆਜ਼ਾਦੀ ਖਾਲਿਸਤਾਨ ਵਾਸਤੇ ਲੜਨਗੇ, ਚਾਹੇ ਕਿਸੇ ਤਰੀਕੇ ਲੜਨ, ਖਾਲਿਸਤਾਨ ਲਈ ਲੜਨਗੇ। ਉਸੇ ਚੀਜ਼ ਨੂੰ ਦੁਬਾਰਾ ਕੌਮ ਦੇ ਵਿੱਚ ਰੀਐਸਟੈਬਲਿਸ਼ ਕਰਨ ਦੀ ਲੋੜ ਆ, ਕਿਉਂਕਿ ਬਹੁਤ ਨਵੇਂ ਜ਼ਮਾਨਾ ਨੂੰ ਜਵਾਨਾਂ ਨੂੰ ਤੇ ਇਹਦੇ ਬਾਰੇ ਪਤਾ ਵੀ ਨਹੀਂ ਹੋਣਾ ਤੇ ਕੁਝ ਉੱਦਾਂ ਭੁੱਲ ਵਿਸਰ ਚੁੱਕੇ ਬੰਦੇ ਜਿਹੜੇ, ਉਹਨਾਂ ਨੂੰ ਵੀ ਚੇਤਾ ਕਰਾਉਣ ਦੀ ਲੋੜ ਆ ਵੀ ਇਹ ਜਿਹੜਾ ਸਰਬੱਤ ਖਾਲਸਾ ਹੋਣ ਜਾ ਰਿਹਾ ਵੀਹ ਸੌ ਛੱਬੀ ਜਨਵਰੀ, ਛੱਬੀ ਜਨਵਰੀ ਵਾਲੇ ਦਿਨ, ਇਹ ਇਹਨੂੰ ਰੀਸਟੈਬਲਿਸ਼ ਕਰਨ ਦੀ ਲੋੜ ਆ ਤੇ ਨਾਲ ਹੀ ਜਿਹੜਾ ਖਾਲਿਸਤਾਨ ਦਾ ਮਤਾ ਉਹਨੂੰ, ਇਹ ਦੋਨੇ ਚੀਜ਼ਾਂ ਜਿਹੜੀਆਂ ਵਾ ਕੌਮ ਦੇ ਵਿੱਚ ਦੁਬਾਰਾ ਉੱਭਰ ਕੇ ਅੱਗੇ ਆਉਣਗੀਆਂ ਤੇ ਕੌਮ ਦਾ ਕੁਛ ਨਾ ਕੁਛ ਹੋ ਸਕਦਾ। ਸੋ ਨੌਜਵਾਨਾਂ ਨੂੰ ਬੇਨਤੀ ਆ ਵੀ ਇਹ ਇਤਿਹਾਸ ਆ ਇਹਨਾਂ ਚੀਜ਼ਾਂ ਦਾ ਤੇ ਇਹਦੇ ਨਾਲ ਜ਼ਰੂਰ ਜੁੜੋ ਔਰ ਛੱਬੀ ਜਨਵਰੀ ਨੂੰ ਜਿਹੜਾ ਉੱਥੇ ਤੁਸੀਂ ਜ਼ਰੂਰ ਅਕਾਲ ਤਖਤ ਸਾਹਿਬ ਤੇ ਪਹੁੰਚਣਾ ਵਾ ਤੇ ਤੁਹਾਨੂੰ ਸਾਰੀ ਗੱਲਬਾਤ ਦਾ ਜਿਹੜਾ ਪਤਾ ਲੱਗ ਸਕੇ ਤੇ ਸਾਡੇ ਜਿਹੜੇ ਨੌਜਵਾਨ ਆਗੂ ਆ ਉਹ ਇਸ ਪ੍ਰੋਗਰਾਮ ਦੇ ਵਿੱਚੋਂ ਕੁਝ ਵਧੀਆ ਜਿਹੜਾ ਵਾ ਅਗਲਾ ਪ੍ਰੋਗਰਾਮ ਕੱਢ ਸਕਣ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜਿੰਦਾਬਾਦ।